ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਿਹਾ ਪਿੰਡ ਭੋਜੀਆਂ ਭਾਜੀ ਜੋਗਿੰਦਰ ਸਿੰਘ ਉਹਨਾਂ ਦੇ ਫਾਰਮ ਤੋਂ। ਇੱਕ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ, ਦੂਜਾ ਸੂਆ ਇਸ ਵੈੜ ਨੇ ਸੂਣਾ। ਐਰ ਸ਼ਹਿਰ ਦਾ ਤੇ ਜਰਸੀ ਦਾ ਕ੍ਰੋਸ ਅੰਗ ਆ, ਠੀਕ ਹੈ ਜੀ। ਹਜੇ ਦਿਨਾਂ ਦੀ ਗੱਲ ਕਰਦੇ ਜੇ ਤੇ 2-4 ਦਿਨ ਕੱਢ ਸਕਦੀ ਆ। ਕਿਉਂ ਭਾਜੀ?
ਹਾਂਜੀ, ਦੋ ਚਾਰ ਦਿਨ ਕੱਢ ਸਕਦੀ ਹੈ।
2-4 ਦਿਨ ਅਜੇ ਕੱਢ ਜਾਊਗੀ।
ਹਾਂ, ਅੱਠ ਵੀ ਸਾਡੇ ਘਰ ਦੇ ਅੱਠ ਵੀ ਕੱਢ ਜੂਗੀ, ਲਾਂਭੇ ਜਾ ਕੇ ਦਿਹਾੜੀ ਦਾ ਨਹੀਂ ਕੱਢਣਾ ਸੂਟਣਾ।
ਬਾਕੀ ਪਹਿਲੇ ਸੂਏ ਦਾ ਜਿਵੇਂ ਤੁਸੀਂ ਦੱਸਿਆ ਵੀ ਪਿੱਛੋਂ ਆਪਾਂ ਖਰੀਦੀ ਆ, ਪਹਿਲੇ ਸੂਏ ਕਿੰਨਾ ਕੁ ਦੁੱਧ ਦੱਸਿਆ ਸੀ ਇਹਨਾਂ ਨੇ?
ਇਹ 15 ਕਿਲੋ ਖੀਰੀ ਨੇ ਦੁੱਧ ਪਾਇਆ।
ਖੀਰੀ ਨੇ 15 ਕਿਲੋ ਦੁੱਧ ਚਵਾਇਆ, ਠੀਕ ਹੈ ਜੀ।
ਹਾਂਜੀ
ਹੁਣ ਵੀ ਚੌਕੀ ਛਿੱਗੀ ਹੋ ਗਈ ਹੋਊਗੀ,
ਹਾਂ, ਹੁਣ ਤੇ ਜਵਾਨ ਹੀ ਹਿਸਾਬ ਨਾਲ ਵੀ ਟਾਈਮ ਲੱਗ ਜਾਂਦਾ ਕਈ ਵੀ ਡੰਗਰ ਨੂੰ ਬਣਦਿਆਂ ਬੁਣਦਿਆਂ, ਕਈਆਂ ਘਰਾਂ ਦੀ ਸਾਂਭ ਘੱਟ ਹੁੰਦੀ ਆ, ਉਹਦੇ ਕਾਰਨ ਆ।
ਠੀਕ ਹੈ, ਬਣਦੇ ਪਸ਼ੂ, ਠੀਕ ਹੈ ਜੀ। ਬਿਲਕੁਲ ਬਿਲਕੁਲ। ਸੋ ਦੋਸਤੋ, ਵੈੜ ਤੁਸੀਂ ਮੇਰਾ ਭਰਾ ਇੱਕ ਵਾਰੀ ਮਾਰੋ ਝਾਤ, ਐਰ ਸ਼ਹਿਰ ਦਾ ਤੇ ਜਰਸੀ ਦਾ ਕ੍ਰੋਸ ਆਂਗਾ। ਦੋ ਲੈ ਜੇ, ਤਿੰਨ ਲੈ ਜੇ, ਚਾਰ ਲੈ ਜੇ, ਓਨਾ ਹੀ ਚੰਗਾ ਜਿੰਨਾ ਕੁ ਹੋਰ ਕਰਮਾਂ ਵਾਲੀ ਫੱਬ ਜੂਗੀ ਥੱਲਿਓਂ। ਲੇਵੇ ਦੀ ਸਫਾਈ ਚੈੱਕ ਕਰੋ, ਮੁੱਠੀ ਮੁੱਠੀ ਥਣ ਆ। ਬਾਕੀ ਟਿੱਪਣ ਇੱਕ ਨੰਬਰ ਆ, ਟਿੱਪ ਕੇ ਆਪਾਂ ਫੁੱਲ ਵੀਡੀਓ ਦੇ ਵਿੱਚ ਭਰਾ ਕੇ ਸਾਰੇ ਭਰਾਵਾਂ ਨੂੰ ਦਿਖਾਈ ਆ। ਬਾਕੀ ਕਰਮਾਂ ਵਾਲੀ ਦਾ ਰੋਹਬ ਰਾਬ ਤੁਸੀਂ ਚੈੱਕ ਕਰੋ, ਕਾਫੀ ਸੋਹਣੀ ਆ, ਸਾਫ ਸੁਥਰੀ ਬਾਈ ਵੱਛੀ ਆ, ਦੂਜਾ ਸੂਆ ਸੂਣ ਵਾਲੀ। ਰੇਟ ਵੀ ਬਹੁਤ ਜ਼ਿਆਦਾ ਜਾਇਜ਼ ਆ। ਚਲੋ ਮੇਰਾ ਭਰਾ ਕੋਈ ਲੈ ਜਾਊਗਾ, ਆਪਣੀ ਨਿਗਰਾਨੀ ਦੇ ਵਿੱਚ ਤੁਸੀਂ ਸਵਾ ਲਓਗੇ। ਤੇ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ ਤੇ ਤਿੱਪਣ ਇਤਨਾ ਹੀ ਕਰਮਾਂ ਵਾਲੀ, ਠੀਕ ਆ ਜੀ, ਜਿੱਥੇ ਲੱਤ ਰੱਖ ਲਈ ਕਰਮਾਂ ਵਾਲੀ, ਲੱਤ ਨਹੀਂ ਇੱਕ ਥਾਂ ਤੋਂ ਦੂਜੀ ਥਾਂ ਪੁੱਟਦੀ ਟਿੱਪਣ ਦੇ ਵਿੱਚ ਵੀ, ਠੀਕ ਆ। ਸੋ ਇੱਥੋਂ ਆਪਾਂ ਇੱਕ ਆਈਡੀਆ ਲਾ ਸਕਦੇ ਆ ਵੀ ਚਵਾਈ ਚਵੂਈ ਕਿਸੇ ਭੈਣ ਨੇ ਚਾਹੇ ਲੇਡੀ ਨੇ ਕਰਨੀ ਆ, ਉਹਦੇ ਲਈ ਵੀ ਕਾਫੀ ਲਾਹੇਵੰਦ ਆ, ਠੀਕ ਆ। ਤੇ ਰੇਟ ਦਾ ਦੋਸਤੋ ਭਾਵੇਂ 58 55 ਕੁਝ ਵੀ ਕਰਾ ਲਓ, ਇਹ ਭਾਜੀ ਹਾਂ ਨਾ 53 ਦੀ
53,000 ਦੀ। ਹਾਂਜੀ,
ਲੁੱਟ ਲੈਣ ਮੇਲਾ ਭਰਾ ਆਪਣੇ।
ਹਾਂ, ਲੁੱਟ ਲੈਣ ਮੇਲਾ।
ਠੀਕ ਆ ਜੀ, ਲਓ ਵੀ ਠੀਕ ਆ ਜੀ, ਲੁੱਟੋ ਮੇਲਾ। 53,000 ਦੀ ਦੋਸਤੋ ਇਹ ਅੱਜ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ। ਬਾਕੀ ਖੂਬਸੂਰਤ ਚੰਗੀ ਵੈੜ ਆ, ਕਰੋ ਮੇਰਾ ਭਰਾ ਪਹਿਲ ਕਦਮੀ, ਚੰਗੀ ਵੱਛੀ ਆ। ਧੰਨਵਾਦ।